ਤੁਹਾਡਾ ਜ਼ਮੀਰ ਇੰਨਾ ਮਰ ਮੁੱਕ ਚੁੱਕਾ ਕਿ ਤੁਸੀਂ ਅੱਜ ਕੌਮ ਦੇ ਖਿਲਾਫ ਖੜੇ ਹੋਏ ਹੋ। ਅੱਜ ਸਮੁੱਚੀ ਕੌਮ ਇਹ ਗੱਲ ਆਖ ਰਹੀ ਹੈ ਕਿ ਇਹਨਾਂ ਨੇ ਕੌਮ ਨਾਲ ਧਰੋਹ ਕਮਾਇਆ। ਅੱਜ ਬੀਜੇਪੀ ਸਭ ਤੋਂ ਵੱਧ ਕੌਮ ਨਾਲ ਧਰੋਹ ਕਮਾ ਰਹੀ ਹੈ। ਸਮੇਂ ਸਮੇਂ ਸਿਰ ਆ ਕੇ ਸਿੱਖ ਕੌਮ ਨਾਲ ਧੋਖਾ ਕਰਦੀ ਹੈ। ਬਲਾਤਕਾਰੀ ਸੌਦਾ ਸਾਧ, ਉਹਨੂੰ ਕਿੰਨੀ ਵਾਰੀ ਪੇਰੋਲ ਦਿੱਤੀ ਗਈ। ਅੱਜ ਹਰਿਆਣਾ ਦੇ ਅੰਦਰ ਚੁਣਾਵ ਹੈ, ਪਰ ਉਹਨੂੰ 20 ਦਿਨ ਦੀ ਫਿਰ ਪੇਰੋਲ ਦਿੱਤੀ ਗਈ। ਉਸ ਤੇ ਦਿੱਲੀ ਕਮੇਟੀ ਨਹੀਂ ਬੋਲੀ, ਉਸ ਤੇ ਹਰਮੀਤ ਸਿੰਘ ਕਾਲਕਾ ਤੁਸੀਂ ਨਹੀਂ ਬੋਲੇ, ਨਾ ਜਗਦੀਪ ਸਿੰਘ ਕਾਹਲੋਂ ਬੋਲਿਆ ਹੈ। ਉਸ ਦੀ ਪੇਰੋਲ ਹੋਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਗਲਵੱਕੜੀਆਂ ਪਾ ਰਹੇ ਹੋ, ਉਹਦੇ ਗੋਡੀ ਹੱਥ ਲਾ ਰਹੇ ਹੋ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਬੜੀ ਮਸ਼ਹੂਰ ਹੈ, ਕਹਿੰਦੇ ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ, ਕਹਿੰਦੇ ਅਸੀਂ ਡੋਲ ਡੋਲ ਖਾਂਦੇ ਹਾਂ। ਇੱਕ ਇਨਸਾਨ ਦਾ ਕਿਰਦਾਰ ਉਹਦੇ ਕੱਪੜਿਆਂ ਤੋਂ ਨਹੀਂ, ਉਹਦੀ ਹਰਕਤਾਂ ਤੋਂ ਨਹੀਂ, ਉਹਦੇ ਰਹਿਣ ਸਹਿਣ ਦੇ ਤਰੀਕੇ ਤੋਂ ਨਹੀਂ, ਉਹਦਾ ਕਿਰਦਾਰ ਉੱਥੋਂ ਪਤਾ ਚੱਲਦਾ ਹੈ ਕਿ ਆਪਣੀ ਕੌਮ ਪ੍ਰਤੀ ਕਿੰਨਾ ਵਫਾਦਾਰ ਹੈ। ਅੱਜ ਹਿੰਦੁਸਤਾਨ ਦੇ ਅੰਦਰ ਵਸਦਾ ਇੱਕ ਇੱਕ ਸਿੱਖ, ਜਿਹੜਾ ਜਾਗਦੀ ਜ਼ਮੀਰ ਵਾਲਾ ਸਿੱਖ ਹੈ, ਜਿਹਦੇ ਅੰਦਰ ਕੌਮ ਪ੍ਰਤੀ ਦਰਦ ਹੈ, ਉਹ ਇਹ ਗੱਲ ਆਖ ਰਿਹਾ, ਜਿਹੜੀ ਮੌਜੂਦਾ ਸਰਕਾਰ ਹੈ, ਜਿਹੜੀ ਸਮੇਂ ਦੀ ਸਰਕਾਰ ਹੈ, ਹਿੰਦੁਸਤਾਨ ਦੀ ਬੀਜੇਪੀ ਦੀ ਸਰਕਾਰ ਹੈ, ਆਰਐਸਐਸ ਦੀ ਸਰਕਾਰ ਹੈ, ਉਹਨਾਂ ਨੇ ਸਿੱਖ ਕੌਮ ਦੇ ਨਾਲ ਸਭ ਤੋਂ ਵੱਡਾ ਧਰੋਹ ਕਮਾਇਆ। ਅੱਜ ਆਏ ਦਿਨ ਸਿੱਖਾਂ ਨਾਲ ਮਤਰੇਈ ਮਾਂ ਵਰਗਾ ਵਿਵਹਾਰ ਕਰ ਰਹੀ ਹੈ ਬੀਜੇਪੀ। ਪਰ ਇਹ ਬੇਸ਼ਰਮ ਦੇ ਲੋਕ, ਇਹਨਾਂ ਦੀਆਂ ਇਹ ਤਸਵੀਰਾਂ ਵੇਖ ਕੇ ਮੈਂ ਸੰਗਤ ਨੂੰ ਕਹਾਂਗਾ, ਇਹ ਤਸਵੀਰਾਂ ਵੇਖੋ। ਇਹ ਤਸਵੀਰਾਂ ਦੇਖ ਕੇ ਇਹਨਾਂ ਨੂੰ ਜਿੰਨੀਆਂ ਲਾਹਨਤਾਂ ਪਾਈਆਂ ਜਾਣ, ਇਹ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਕਾਲਕਾ ਨੂੰ ਅਤੇ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਕਾਹਲੋਂ ਨੂੰ ਤੇ ਬਾਕੀ ਜਿਹੜੇ ਇਹਨਾਂ ਦੇ ਛਲਾਰੂ ਇਹਨਾਂ ਦੇ ਨਾਲ ਗਏ ਆ, ਜਿਹੜੇ ਬੀਜੇਪੀ ਦੇ ਇਸ਼ਾਰੇ ਤੇ ਬਾਂਦਰ ਵਾਂਗੂ ਨੱਚਣਾ ਸ਼ੁਰੂ ਕਰ ਦਿੰਦੇ ਆ। ਮੇਰਾ ਸਵਾਲ ਹੈ ਇਹਨਾਂ ਲੋਕਾਂ ਨੂੰ ਕਿ ਕੌਮ ਨੂੰ ਜਵਾਬ ਦਿਓ। ਇਹ ਜਿਹੜੇ ਤੁਸੀਂ ਗਲਵੱਕੜੀ ਪਾ ਰਹੇ ਹੋ ਬੀਜੇਪੀ ਦੇ ਮੰਤਰੀਆਂ ਨਾਲ, ਇਹ ਜਿਹੜੇ ਤੁਸੀਂ ਹੱਥ ਮਿਲਾ ਰਹੇ ਹੋ, ਇਹ ਜਿਹੜੇ ਤੁਸੀਂ ਗੋਡੀ ਹੱਥ ਲਾ ਰਹੇ ਹੋ, ਇਹ ਕਾਹਦੇ ਲਈ? ਸੰਗਤ ਨੂੰ ਜਵਾਬ ਦਿਓ। ਐਸਾ ਕਿਹੜਾ ਇਹਨਾਂ ਨੇ ਕੌਮ ਦਾ ਕੰਮ ਸਵਾਰਿਆ ਹੈ? ਜਾਂ ਐਸਾ ਕਿਹੜਾ ਇਹਨਾਂ ਨੇ ਕੌਮ ਦਾ ਮਸਲਾ ਹੱਲ ਕੀਤਾ ਹੈ? ਜਾਂ ਤੁਸੀਂ ਦੱਸੋ, ਐਸਾ ਤੁਸੀਂ ਕਿਹੜਾ ਮਸਲਾ ਹੱਲ ਕਰਾਇਆ ਕਿ ਤੁਸੀਂ ਅੱਜ ਇਹਨਾਂ ਦੇ ਗੋਡੀ ਹੱਥ ਲਾ ਰਹੇ ਹੋ, ਗਲਵੱਕੜੀਆਂ ਪਾ ਰਹੇ ਹੋ? ਦੱਸੋ, ਕੌਮ ਦਾ ਮਸਲਾ ਕੋਈ ਹੱਲ ਕਰਾਇਆ ਜਾਂ ਤੁਸੀਂ ਆਪਣੇ ਘਰ ਦੇ ਮਸਲੇ ਹੱਲ ਕਰਾਏ ਹੈ ਜਾਂ ਆਪਣੇ ਘਰ ਦੀਆਂ ਟਿਕਟਾਂ ਬੁੱਕ ਕਰਾਈਆਂ, ਇਸ ਕਰਕੇ ਗਲਵੱਕੜੀਆਂ ਪਾ ਰਹੇ ਹੋ? ਅੱਜ ਜਿਹੜੀ ਸਰਕਾਰ ਸ਼ਰੇਆਮ ਮੁਕਰ ਗਈ ਬੰਦੀ ਸਿੰਘਾਂ ਦੀ ਰਿਹਾਈ ਕਰਨ ਤੋਂ, ਜਿਹੜੀ ਸਰਕਾਰ ਨੇ ਸਾਡੇ ਤਖਤਾਂ ਦੇ ਉੱਤੇ ਕਬਜ਼ਾ ਕੀਤਾ ਹੋਏ, ਜਿਹੜੀ ਸਰਕਾਰ ਨੇ ਸਾਡੇ ਇਤਿਹਾਸਿਕ ਗੁਰੂ ਘਰ ਸਾਡੇ ਤੋਂ ਛੀਨੇ ਹੋਣ, ਚਾਹੇ ਉਹ ਗੁਰਦੁਆਰਾ ਡਾਂਗਮਾਰ ਸਾਹਿਬ ਦੀ ਗੱਲ ਕਰ ਲਈਏ, ਚਾਹੇ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦੀ ਗੱਲ ਕਰ ਲਈਏ, ਹੋਰ ਵੀ ਕਈ ਐਸੇ ਸਥਾਨ ਨੇ ਜਿਹੜੇ ਅੱਜ ਸਿੱਖਾਂ ਕੋਲੋਂ ਖੋਹੇ ਗਏ ਹੈ। ਜਿਸ ਸਰਕਾਰ ਨੇ ਬੇਅੰਤ ਬੁੱਚੜ ਦੇ ਪੋਤਰੇ ਨੂੰ, ਜੋ ਬੇਅੰਤ ਬੁੱਚੜ ਜਿਹਨੇ ਪੰਜਾਬ ਦੀ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਉਹਦੇ ਪੋਤਰੇ ਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ।
ਐਸੀ ਸਰਕਾਰ ਦੇ ਤੁਸੀਂ ਗੋਡੀਂ ਪੈ ਰਹੇ ਹੋ, ਐਸੀ ਸਰਕਾਰਾਂ ਦੇ ਤੁਸੀਂ ਗਲਵੱਕੜੀ ਕਰ ਰਹੇ ਹੋ। ਤੁਹਾਨੂੰ ਸ਼ਰਮ ਨਹੀਂ ਆ ਰਹੀ? ਤੁਹਾਡਾ ਜ਼ਮੀਰ ਇੰਨਾ ਮਰ ਮੁੱਕ ਚੁੱਕਾ ਕਿ ਤੁਸੀਂ ਅੱਜ ਕੌਮ ਦੇ ਖਿਲਾਫ ਖੜੇ ਹੋ ਗਏ ਹੋ। ਅੱਜ ਸਮੁੱਚੀ ਕੌਮ ਇਹ ਗੱਲ ਆਖ ਰਹੀ ਹੈ ਕਿ ਇਹਨਾਂ ਨੇ ਕੌਮ ਨਾਲ ਧਰੋਹ ਕਮਾਇਆ। ਅੱਜ ਬੀਜੇਪੀ ਸਭ ਤੋਂ ਵੱਧ ਕੌਮ ਨਾਲ ਧਰੋਹ ਕਮਾ ਰਹੀ ਹੈ। ਸਮੇਂ ਸਮੇਂ ਸਿਰ ਆ ਕੇ sikh ਕੌਮ ਨਾਲ ਧੋਖਾ ਕਰਦੀ ਹੈ। ਬਲਾਤਕਾਰੀ ਸੌਦਾ ਸਾਧ, ਉਹਨੂੰ ਕਿੰਨੀ ਵਾਰੀ ਪੇਰੋਲ ਦਿੱਤੀ ਗਈ। ਅੱਜ ਹਰਿਆਣਾ ਦੇ ਅੰਦਰ ਚੁਣਾਵ ਹੈ, ਪਰ ਉਹਨੂੰ 20 ਦਿਨ ਦੀ ਫਿਰ ਪੇਰੋਲ ਦਿੱਤੀ ਗਈ। ਉਸ ਤੇ ਦਿੱਲੀ ਕਮੇਟੀ ਨਹੀਂ ਬੋਲੀ, ਉਸ ਤੇ ਹਰਮੀਤ ਸਿੰਘ ਕਾਲਕਾ ਤੁਸੀਂ ਨਹੀਂ ਬੋਲੇ, ਨਾ ਜਗਦੀਪ ਸਿੰਘ ਕਾਹਲੋਂ ਬੋਲਿਆ ਹੈ। ਉਸ ਦੀ ਪੇਰੋਲ ਹੋਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਗਲਵੱਕੜੀਆਂ ਪਾ ਰਹੇ ਹੋ, ਉਹਦੇ ਗੋਡੀਂ ਹੱਥ ਲਾ ਰਹੇ ਹੋ। ਇੰਨੇ ਤੁਸੀਂ ਬੇਰਹਿਮ ਹੋ ਚੁੱਕੇ ਹੋ ਕੌਮ ਦੇ ਲਈ, ਇੰਨੀ ਤੁਹਾਨੂੰ ਕੁਰਸੀਆਂ ਪਿਆਰੀਆਂ ਹੋ ਗਈਆਂ। ਮੈਂ ਸਮੁੱਚੇ ਖਾਲਸਾ ਪੰਥ ਨੂੰ, ਖਾਸ ਕਰਕੇ ਮੈਂ ਦਿੱਲੀ ਦੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਅਪੀਲ ਕਰਾਂਗਾ, ਇੱਕ sikh ਕੌਮ ਦਾ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਹੋਣ ਦੇ ਨਾਤੇ ਮੈਂ ਸਮੁੱਚੇ ਖਾਲਸਾ ਪੰਥ ਨੂੰ ਅਪੀਲ ਕਰਾਂਗਾ ਕਿ ਤੁਸੀਂ ਇਹਨਾਂ ਨੂੰ ਆਪਣੇ ਗੁਰੂ ਘਰਾਂ ਦੇ ਵਿੱਚ ਬੁਲਾ ਕੇ, ਆਪਣੇ ਘਰਾਂ ਦੇ ਵਿੱਚ ਬੁਲਾ ਕੇ ਸਰੋਪੇ ਦੇਣਾ ਬੰਦ ਕਰੋ। ਤੁਸੀਂ ਇਹਨਾਂ ਨੂੰ ਇੱਕ ਸਰੋਪਾ ਦਿੰਦੇ ਹੋ, ਇਹ ਕੌਮ ਦੀਆਂ ਚਾਰ ਮੰਗਾਂ ਵੇਚ ਕੇ ਆਉਂਦੇ ਆ ਬੀਜੇਪੀ ਕੋਲ ਜਾ ਕੇ। ਇਹ ਤੁਹਾਡੇ ਸਰੋਪੇ ਦਾ ਮੁੱਲ sikh ਕੌਮ ਦੇ ਮਸਲੇ ਵੇਚ ਕੇ ਹੱਲ ਕਰਦੇ ਆ ਬੀਜੇਪੀ ਦੇ ਕੋਲ ਜਾ ਕੇ। ਇਹਨਾਂ ਨੂੰ ਸਰੋਪੇ ਦੇਣਾ ਬੰਦ ਕਰੋ। ਦੇਣੀਆਂ ਤੇ ਇਹਨਾਂ ਨੂੰ ਲਾਹਨਤਾਂ ਦਿਓ, ਜਿੰਨੀ ਦੋਗੇ ਓਨੀ ਥੋੜ੍ਹੀ ਆ, ਪਰ ਇਹਨਾਂ ਨੂੰ ਲਾਹਨਤਾਂ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।